ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਫੇਰ ਵੀਡੀਓ ਦਿਖਾਉਣੇ ਆ ਬਾਈ ਕਾਲੇ ਕੋਲੋਂ, ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਜ਼ਿਲ੍ਹਾ ਮੋਗਾ। ਨੇੜੇ ਇਹਦੇ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਬਹੁਤ ਵੀਡੀਓ ਬਣਾਈ ਦੀਆਂ ਤੇ ਇੱਥੇ ਚੰਗੀਆਂ ਸੋਹਣੀਆਂ ਗਾਵਾਂ ਦੇਖਣ ਨੂੰ ਮਿਲਦੀਆਂ। ਅੱਜ ਟੋਟਲ ਨਗ 7 ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। 5 ਗਾਵਾਂ ਸੂਈਆਂ ਸਵਾਈਆਂ ਤੇ 2 ਗਾਵਾਂ ਵਿੱਚੋਂ ਗੱਭਣ ਵੀ ਤੁਹਾਨੂੰ ਦਿਖਾ ਦੇਣੀਆਂ। ਸੋ ਬੇਨਤੀ ਹਮੇਸ਼ਾ ਹਰੇਕ ਵੀਡੀਓ ਸ਼ੁਰੂ 'ਚ ਹੀ ਕਰ ਦਈਦੀ ਆ ਵੀ ਜਿਹਨੇ ਵੀ ਪਸ਼ੂ ਖਰੀਦਣਾ ਉਹ ਆਪਦੀ ਸਮਝ ਨਾਲ ਖਰੀਦੇ, ਆ ਕੇ ਦੇਖੇ ਤੇ ਤਸੱਲੀ ਕਰੇ। ਸੋ ਅੱਜ ਫੇਰ ਬੜੀਆਂ ਸੋਹਣੀਆਂ ਸੋਹਣੀਆਂ ਵਹਿੜਾਂ ਦੋਸਤੋ, ਤੇ ਸ਼ੁਰੂਆਤ ਆਪਾਂ ਗੱਭਣ ਤੋਂ ਕਰ ਲਾਂਗੇ। ਉਦੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਬਹੁਤ ਸੋਹਣੀਆਂ ਵਹਿੜਾਂ ਲਾਸਟ ਤੱਕ ਜਾਂਦਿਆਂ ਦਿਖਾ ਦੂੰਗਾ। ਸੋ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਦੇ ਰਹੋ। ਆਓ ਮਿਲਦੇ ਹਾਂ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ। ਕਾਲੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਸੱਤ ਨਗ ਅੱਜ ਆਪਣੇ ਕੋਲ ਬਾਈ।
ਜੀ ਵੀਰੇ।
ਸ਼ੁਰੂਆਤ ਆਪਾਂ ਗੱਭਣ ਤੋਂ ਕਰ ਲੈਂਦੇ ਆ, ਇਧਰਲੇ ਪਾਸੇ ਖੜੀ ਹੈ।
ਹਾਂਜੀ ਬਾਈ। ਜੀ ਬਾਈ।
ਕੀ ਡਿਟੇਲ ਹੈ ਇਹਦੀ?
ਪਹਿਲਾ ਸੂਆ ਬਾਈ, ਚਾਰ ਦੰਦ ਵੱਛੀ, ਤਿਆਰ ਫੁੱਲ ਆ, ਇੱਕ ਅੱਧਾ ਦਿਨ ਲੈ ਵੀ ਆ ਵੀ ਸਕਦੀ ਆ ਤੇ ਰਾਤ ਰਾਤ ਤੇ ਡਿਲੀਵਰੀ ਵੀ ਹੋ ਸਕਦੀ।
ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,55,000 ਰੁਪਏ ਦੀ ਵੱਛੀ ਦੇਵਾਂਗੇ। ਘੱਟ ਤੋਂ ਘੱਟ ਦੁੱਧ ਦਿੱਤਾ ਮੇਰੇ ਹਿਸਾਬ ਨਾਲ 30 ਕਿਲੋ ਤੋਂ ਪਲੱਸ ਦੇ ਦੂ ਬਾਈ।
ਠੀਕ ਹੈ,
ਬਰੀਕ ਤੇ ਅਡਰ ਦੀ ਕੁਆਲਿਟੀ ਦੇਖੋ, ਕਰੈਕਟਰ ਚੈੱਕ ਕਰੋ ਕਿੰਨੇ ਪਿਆਰੇ ਲੱਗੇ।
ਖੋਲੀ ਬਾਈ।
ਪੁੱਤ ਕੱਢ ਦੇ।
ਸੋ ਦੋਸਤੋ, ਪਹਿਲਣ ਵੈੜ, ਚਾਰ ਦੰਦ, ਫਿਟਿੰਗ ਵਾਲਾ ਹਵਾਨਾ, ਤੇ ਹਵਾਨੇ ਹਮੇਸ਼ਾ ਇੱਥੋਂ ਦੇਖਣ ਨੂੰ ਮਿਲਦੇ ਹੀ ਆ, ਪਹਿਲਾਂ ਵੀਡੀਓ ਬਣਾਉਣੇ ਆ। ਗੱਭਣ ਵੈੜ ਦਾ ਹਵਾਨਾ ਦੇਖ ਲਓ ਤੁਸੀਂ ਹੁਣ, ਤਿਆਰੀ ਦੇਖੋ ਕਰਮਾਂ ਵਾਲੀ ਦੀ, ਭਲਵਾਨਾਂ ਵਾਲੀ ਤੋਰ ਹੀ ਰਹਿਣੀ ਹੈ ਕਿਉਂਕਿ ਹਵਾਨਾ ਪੱਟਾਂ ਦੇ ਸੰਨ 'ਚ ਪੂਰਾ ਹੀ ਫਸਿਆ ਪਿਆ ਹੈ। 1,55,000 ਦੀ ਬਾਈ ਕਹਿੰਦਾ ਇਹ ਵੈੜ ਦੇ ਦਿਆਂਗੇ। ਜਿਹਨੂੰ ਚੰਗੀ ਲੱਗੇ ਤਾਂ ਕਾਲ ਕਰਿਓ। ਘੁਮਾ ਲਾ ਵੀਰੇ ਉਧਰ ਨੂੰ। ਸੋ ਬਹੁਤ ਸੋਹਣੀ ਵੈੜ ਦੋਸਤੋ ਪਹਿਲੇ ਨੰਬਰ ਤੇ। ਥਣ ਹੱਥੀਂ ਵੀ ਚੋਲੋਗੇ ਤੇ ਬਾਕੀ ਜੇ ਮਸ਼ੀਨ ਲਾ ਲਓਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਇਦਾਂ ਦੀ ਗਾਂ ਦੁੱਧ ਚੰਗਾ ਦਿੰਦੀ ਹੈ ਤੇ ਮਸ਼ੀਨ ਤੇ ਦੁੱਧ ਦਿੰਦੀ ਵੀ ਵੱਧ ਹੁੰਦੀ ਹੈ, ਕਿਉਂਕਿ ਚਵਾਈ ਸੌਖੀ ਤੇ ਛੇਤੀ ਹੋ ਜਾਂਦੀ ਹੈ ਮਸ਼ੀਨ ਨਾਲ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ। ਸੀਮਨ HF ਦਾ ਇੰਨਾ ਕੁ ਚੰਗਾ ਜਿਹੜਾ ਉਹ ਹਰੇਕ ਡਾਕਟਰ ਵੀਰ ਤੋਂ ਮਿਲ ਜਾਂਦਾ, ਜਿਹਦੇ ਕਰਕੇ ਇਦਾਂ ਦੀਆਂ ਵਹਿੜਾਂ ਤਿਆਰ ਹੁੰਦੀਆਂ। ਬੜੀ ਸੋਹਣੀ ਵਹਿੜ ਦੱਸੋ ਕਰਮਾਂ ਵਾਲੀ ਤਿਆਰ ਹੋਈ ਵੀ ਹੈ ਸੂਣ ਦੇ ਵਿੱਚ। ਸੋ ਦੇਖੋ ਇਹਦਾ ਰੰਗ ਢੰਗ, ਹਵਾਨੇ ਦਾ ਸਾਈਜ਼ ਦੇਖਣ ਵਾਲਾ, ਕੰਪੈਕਟ ਬਿਲਕੁਲ, ਖੁੱਚਾਂ ਦੇ ਉੱਤੋਂ ਤੁਹਾਨੂੰ ਅੱਧਾ ਫੁੱਟ ਵਾਂਗੂ ਉੱਪਰ ਦਿਸਦਾ ਹੋਣਾ। ਥਣਾਂ ਤੋਂ ਉੱਤੇ ਜੇ ਦੇਖਦੇ ਆ ਤਾਂ ਫੁੱਟ ਵਾਂਗੂ ਖੁੱਚਾਂ ਤੋਂ ਉੱਤੇ ਹੋਊਗਾ, ਪਰ ਚੌੜਾਈ ਫੁੱਲ ਹੈ। ਇਹਦੇ ਨਾਲ ਇੱਕ ਸੂਈ ਸਵਾਈ ਗਾਂ। ਕਿੰਨਵਾਂ ਸੂਆ ਬਾਈ?
ਜਗਜੀਤ ਵੀਰੇ ਦੂਜਾ ਸੂਆ, ਅੱਜ ਇਹਨੂੰ ਚੌਥਾ ਡੰਗ ਆ ਸੂਈ ਨੂੰ, 24 ਕਿਲੋ ਦੁੱਧ ਆਪਦਾ ਕੰਡੇ ਮਿਣ ਕੇ ਲਿਜਾ ਸਕਦਾ ਕੋਈ, ਤੋਲ ਸਕਦਾ, ਤੋਲ ਇੱਥੇ ਸਕਦਾ, ਦੋ ਟਾਈਮ ਗੇਟੋਂ ਟੱਪ ਗਈ ਫੇਰ ਪੈਸੇ ਦੀ ਗਾਰੰਟੀ।
ਠੀਕ ਹੈ, ਕੰਡੇ ਤੇ ਤੋਲ ਸਕਦਾ ਜਾਂ ਲੀਟਰ? ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਜਿਹੜਾ ਜੈਨੂਅਨ ਲੈਣ ਦੇਣ ਦਾ ਪ੍ਰਾਈਸ 1,35,000 ਰੁਪਏ ਦੀ ਵਿੱਚ ਦੇ ਵੱਛਾ ਹੀ ਦਿੱਤਾ ਬਾਈ ਇਹਨੇ।
ਬੱਚਾ ਇਹਦੇ ਨਾਲ ਬਾਈ? ਖੋਲੀ ਬਾਈ। ਸੋ ਦੋਸਤੋ, ਬੱਚਾ ਮੇਲ ਕਾਫ ਹੈ, ਦੁੱਧ ਜਿਹੜਾ ਹਾਜ਼ਰ ਆ ਉਹ ਤੁਹਾਨੂੰ ਦੱਸਤਾ, ਤੇ ਇੱਥੇ ਭਾਵੇਂ 2 ਟਾਈਮ ਚੋਲੋ, 3 ਟਾਈਮ ਚੋਲੋ, ਤੁਹਾਡੀ ਤਸੱਲੀ ਕਰਨ ਦੀ ਸਮਝ ਹੈ, ਤੁਸੀਂ ਇੱਥੇ ਕਰ ਸਕਦੇ ਹੋ ਤਸੱਲੀ। ਹਵਾਨਾ ਇਹਦਾ ਵੀ ਚੰਗਾ ਪੂਰਾ ਭਰਿਆ ਹੋਇਆ ਤੁਹਾਨੂੰ ਦਿਸੂਗਾ।
ਵੀ 30 ਸੇਰ ਦੇ ਦੂ।
ਸੋ ਹੱਥੀਂ ਚਵਾਈ ਵਾਲਾ ਥਣ ਆ ਦੱਸੋ, ਤੇ ਸੋਹਣਾ ਇਹਦਾ ਹਵਾਨਾ ਹੈ। ਪਾਣੀ ਪੀਂਦੇ ਹੁੰਦੇ ਤੁਸੀਂ ਸਾਈਡ ਤੋਂ ਇਸ ਗਾਂ ਨੂੰ ਦੇਖੋ, ਇਹਦੀ ਅਗਾੜੀ ਦੇਖ ਸਕਦੇ ਹੋ ਤੁਸੀਂ, ਢਾਂਚਾ ਦੇਖ ਲਓ। ਸੋ ਇਹ ਤਾਜੀ ਸੂਈ ਵੀ 1,35,000 ਇਹਦਾ ਰੇਟ ਬਾਈ ਨੇ ਰੱਖਿਆ। ਦੂਜਾ ਸੂਆ ਇਹ ਗਾਂ, ਇਹ ਵੈੜ ਹੈ, ਇਹਨੇ ਵੱਛੇ ਨੂੰ ਜਨਮ ਦਿੱਤਾ। ਹਵਾਨਾ ਇਹਦਾ ਤੁਸੀਂ ਹੁਣ ਤੁਰਦੀ ਤੋਂ ਦੇਖ ਸਕਦੇ ਹੋ। ਕਮਾਲ ਆ ਬਾਈ। ਸੋ 2 ਨੰਬਰ ਦੇ ਉੱਤੇ ਤੁਹਾਨੂੰ ਇਹ ਦਿਖਾ ਰਹੇ ਹਾਂ ਦੱਸੋ, ਭਲੂਣ ਹਵਾਨੇ ਦੇ ਉੱਤੇ ਹਜੇ ਇਹਦੇ ਹੈਗੀ ਹੈ। ਲਿਆ ਵਾਪਸ ਬਾਈ, ਲੈ ਚੱਲਣ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ। ਭਲੂਣ ਅਜੇ ਧੁੰਨੀ ਤੇ ਵੀ ਹੈ ਤੇ ਹਵਾਨੇ ਤੇ ਵੀ ਹੈ, ਬਿਲਕੁਲ ਤਾਜੀ ਸੂਈ ਵੀ, ਚੌਥਾ ਡੰਗ ਹੀ ਹੈ ਅਜੇ। ਦੁੱਧ ਵੀ ਬੜੇ ਸੋਹਣੇ ਤੋਂ ਸ਼ੁਰੂਆਤ ਇਸ ਗਾਂ ਨੇ ਕੀਤੀ ਹੈ। ਕਾਲੇ ਬਾਈ, ਜਿਹੜੀ 3 ਨੰਬਰ ਤੇ ਗਾਂ?
ਜਗਜੀਤ ਵੀਰੇ ਗੱਬਣ ਵੈੜ ਆ। ਇਹ 5-4 ਦਿਨ ਲੈ ਜੂ ਵੱਛੀ।
ਠੀਕ ਹੈ।
ਇਹਦੇ ਦਿਨ ਮੇਰੇ ਹਿਸਾਬ ਨਾਲ 5-7 ਤਾਂ ਖੁੱਲੇ ਲੈ ਜੂ। ਇਹ ਦੁੱਧ ਬਾਹਲਾ ਨਹੀਂ ਕਹਿੰਦੇ ਆਪਾਂ, 35 ਕਿਲੋ ਤੋਂ ਪਲੱਸ ਦੁੱਧ ਦੇ ਦੂ ਬਾਈ।
ਠੀਕ ਹੈ। ਰੇਟ ਕੀ ਰਹੂਗਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,65,000 ਰੁਪਏ ਦੀ ਵੈੜ ਦੇ ਦਾਂ।
ਠੀਕ ਹੈ, ਖੋਲੀ ਬਾਈ। 1,65,000 ਦੀ ਦੱਸੋ ਮਿਲੂਗੀ, ਹਜੇ 5-4 ਦਿਨ ਲੈਂਦੀ ਹੈ ਸੂਣ ਚ। ਕੱਦ ਕਾਠ ਚੰਗਾ ਵੈੜ ਦਾ।
ਕੱਦ, ਬਾਡੀ ਬਣਤਰ, ਲੈਂਥ, ਅਡਰ ਦੀ ਕੁਆਲਿਟੀ, ਹਜੇ ਪੋਲਾ ਬਹੁਤ ਆ ਬਾਈ, ਸਪੇਸ ਬਹੁਤ ਪਈ ਆ ਜਦੋਂ ਨੂੰ ਤਿਆਰ ਹੋਣਾ ਇਹਨੇ ਕਰਮ ਵਾਲੀ ਨੇ।
ਕਮਾਲ ਆ ਬਾਈ। ਸੋ ਇਹ ਦੱਸੋ ਤੁਹਾਨੂੰ 3 ਨੰਬਰ ਦੇ ਉੱਤੇ ਦਿਖਾ ਰਹੇ ਹਾਂ। ਮੋੜ ਲੈ ਇੱਥੇ ਜਾਣ ਦੇ। ਸੋ 3 ਨੰਬਰ ਤੇ 1,65,000 ਇਸ ਵੈੜ ਦਾ ਮੁੱਲ ਹੈ। ਹਜੇ ਹਫਤਾ ਇਹ ਲੈਂਦੀ ਹੈ ਸੂਣ ਚ, ਤਿਆਰੀ ਚੰਗੀ ਫੜਦੀ ਆਉਂਦੀ ਹੈ। ਇਹਦੇ ਨਾਲ ਫੇਰ ਸੂਈ ਸਵਾਈ ਗਾਂ ਦਿਖਾ ਦਿੰਦੇ ਆ। ਕਾਲੇ ਬਾਈ, ਕੀ ਡਿਟੇਲ ਹੈ ਇਹਦੀ? 4।
ਜਗਜੀਤ ਵੀਰੇ ਦੂਜਾ ਸੂਆ, ਚੌਗੀ ਹੋਈ ਮੂੰਹੋਂ ਆ, 23-24 ਕਿਲੋ ਅੱਜ ਇਹਨੂੰ ਖੁੱਲਾ ਦੁੱਧ ਹੋਊ ਇਹਦੇ ਕੋਲੇ, ਚੌਥਾ ਪੰਜਵਾਂ ਡੰਗ ਇਹਨੂੰ ਚੌਥਾ।
ਠੀਕ ਹੈ।
ਤੇ ਘੱਟ ਤੋਂ ਘੱਟ ਦੁੱਧ ਦਿੱਤਾ ਇਹਨੇ, ਆਪਾਂ ਇਹਦੀ 32-33 ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ ਵੱਛੀ ਦੀ।
ਰੇਟ ਕੀ ਰਹਿਣਾ ਬਾਈ ਇਹਦਾ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 1,40,000 ਰੁਪਏ ਦੀ ਵੱਛੀ ਦੇ ਦਾਂਗੇ। ਅਡਰ ਦੀ ਕੁਆਲਿਟੀ ਦੇਖੋ ਤੁਸੀਂ ਕਿੱਦਾਂ ਦੀ ਲੱਗੀ।
ਸਹੀ। ਖੋਲੀ ਬਾਈ।
ਪੁੱਤ ਤੋਰਿਓ।
ਬੱਚਾ ਬੱਚਾ ਹੈ?
ਵੱਛਾ ਹੀ ਦਿੱਤਾ ਬਾਈ ਇਹਨੇ ਵੀ।
ਸੋ 1,40,000।
24-25 ਕਿਲੋ ਤੋਂ ਸ਼ੁਰੂਆਤ ਹੈ, ਸੋਹਣਾ ਦੁੱਧ ਪਾਊਗੀ। ਹਾਈਟ ਲੈਂਥ ਫੁੱਲ ਹੈ, ਕਰੈਕਟਰ ਜਿਹੜੇ ਆਪਾਂ ਨੂੰ ਸਟਰਕਚਰ ਢਾਂਚਾ ਜਿਹੜਾ ਚੰਗਾ ਚਾਹੀਦਾ ਹੁੰਦਾ ਉਹ ਤੁਹਾਨੂੰ ਨਜ਼ਰ ਆਉਂਦਾ ਹੋਣਾ, ਬਰੀਕੀਆਂ ਦੇ ਵਿੱਚ ਹੈ ਵੈੜ। ਹਵਾਨਾ ਖੁੱਚਾਂ ਦੇ ਵਿੱਚ ਉੱਤੋਂ ਹੀ ਸ਼ੁਰੂ ਹੁੰਦਾ ਤੇ ਉੱਤੇ ਉੱਤੇ ਹੀ ਰਹਿ ਜਾਂਦਾ। ਫਿਟਿੰਗ ਵਾਲਾ ਹਵਾਨਾ ਹੈ, ਕੱਟ ਵਾਲਾ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਘੁਮਾ ਲਾ ਵੀਰੇ ਵਾਪਸ। ਸੋ ਇਹ 4 ਨੰਬਰ ਤੇ ਦਿਖਾ ਰਹੇ ਹਾਂ। 5 ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦਿਖਾਉਣੀ ਹੈ, ਅਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ ਹੈ ਤੇ ਬੱਚਾ ਵੀ ਇਹਦਾ ਸਾਹਮਣੇ ਤੁਸੀਂ ਦੇਖ ਲਓ, ਅਜੇ ਉੱਠਣਾ ਸ਼ੁਰੂ ਕਰਨਾ ਹੈ। ਕਾਲੇ ਬਾਈ, ਕਿੰਨਵਾਂ ਸੂਆ ਸੂਪੀ?
ਇਹ ਪਹਿਲਣ ਵੱਛੀ ਸੂਈ ਆ ਬਾਈ, ਇਹ ਨਾ 5-4 ਦਿਨ ਜਗਜੀਤ ਪਹਿਲਾਂ ਸੂਪੀ। ਇਹ ਆਈ ਹੋਈ ਸੀਗੀ, ਅੱਜ ਸਵੇਰੇ ਆ ਕੇ ਹਿੱਲ ਕੇ ਸੂਪੀ।
ਅੱਛਾ,
ਇਹ ਤਾਂ ਹਜੇ ਦੋ ਚਵਾਈਆਂ ਹੋ ਗਈਆਂ, ਉਦੋਂ ਦੱਸੂਗੀ। ਵੱਛੀ ਨੂੰ ਇਹਨੇ ਜਨਮ ਦਿੱਤਾ, ਚਾਰ ਦੰਦ ਵੈੜ ਆ ਬਾਈ।
ਠੀਕ ਹੈ। ਰੇਟ ਕੀ ਰਹਿਣਾ ਬਈ ਇਹਦਾ?
ਰੇਟ ਜਗਜੀਤ ਵੀਰੇ ਅੱਜ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,05,000 ਰੁਪਏ ਦੀ ਵੱਛੀ ਦੇ ਦਾਂ।
ਠੀਕ ਹੈ, ਜੇਰ ਹਜੇ ਇਹਦੀ ਪੈਣ ਵਾਲੀ ਹੈ।
ਜੇਰ ਤਾਂ ਬਾਈ ਹਜੇ ਮਿੰਟ ਸਾਰੇ 15 ਜਾਂ 20 ਹੋਏ ਆ ਬੱਚਾ ਦਿੱਤੇ ਨੂੰ।
ਓਕੇ, ਖੋਲੀ ਬਾਈ। ਸੋ ਦੋਸਤੋ ਬੱਚਾ ਵੱਛੀ ਹੈ ਨਾਲ, 2,05,000 ਰੇਟ ਹੈ। ਪਹਿਲਣ ਵੈੜ ਹੈ, ਥੋੜਾ ਜਿਹਾ ਗੱਡੀ ਦੇ ਵਿੱਚ ਪਸ਼ੂ ਜਦੋਂ ਚੜ੍ਹ ਕੇ ਆਉਂਦਾ ਕਈ ਵਾਰ ਹਿੱਲ ਜੁਲ ਹੁੰਦੀ ਹੈ ਪੇਟ।
ਬੇਸ਼ੱਕ ਬਾਈ ਕੱਲ ਨੂੰ ਜਾਂ ਪਰਸੋਂ ਨੂੰ ਜਦੋਂ ਨੂੰ ਵੀਡੀਓ ਅਪਡੇਟ ਹੋਣੀ ਹੈ, ਇਹਦੀਆਂ ਦੋ ਚਵਾਈਆਂ ਹੋ ਗਈਆਂ, ਦੁੱਗਣਾ ਲੇਵਾ ਹੋਊ ਇਹਦੇ।
ਸਹੀ। ਸੋ ਵੀਡੀਓ ਜਦੋਂ ਨੂੰ ਪੋਸਟ ਕਰਦੇ ਆ।
ਇੱਕ ਹੁਣ ਜਿਹੜੇ ਭਰਾ ਵਿੱਚ ਜਾਣਦੇ ਆ, ਜਿਵੇਂ ਫਾਰਮ ਵਾਲੇ ਨਾ ਟ੍ਰਾਂਜੈਕਸ਼ਨ ਪਲੱਸ ਹੀ ਪਾਉਂਦੇ ਆ, ਉਹ ਜਗਜੀਤ ਹੁਣ ਉਦਾਂ ਲੇਵਾ ਬਣਦਾ ਹੀ ਨਹੀਂ, ਗਾਂ ਚੁਆਈ ਕਰਨ ਤੋਂ ਬਾਅਦ ਹੀ ਜਿਉਂ-ਜਿਉਂ ਦੁੱਧ ਤੇ ਆਉਣ ਲੱਗ ਜਾਂਦੀ ਆ, ਉਵੇਂ ਉਵੇਂ ਗਾਂ ਤਿਆਰ ਹੋਣ ਲੱਗ ਜਾਂਦੀ।
ਕਰੈਕਟਰ ਦੇਖੋ ਵੈੜ ਦੇ, ਥਣ ਇਹਦੇ ਹੱਥੀਂ ਚਵਾਈ ਵਾਲੇ ਵੀ ਹੈ ਤੇ ਮਸ਼ੀਨ ਭਾਵੇਂ ਲਾ ਲਿਓ, ਉੱਤੇ ਤਾਂ ਥਣ ਹਰੇਕ ਪਾਸ ਹੁੰਦਾ ਹੀ ਹੁੰਦਾ। ਘੁਮਾ ਲਾ ਬਈ, ਲੈ ਚੱਲ ਅੰਦਰ ਨੂੰ। ਪਹਿਲਣ ਵੈੜ ਆ ਦੋਸਤੋ, ਬਿਲਕੁਲ ਤਾਜੀ ਸੂਈ ਵੀ, ਜੇਰ ਪੈਣ ਤੋਂ ਪਹਿਲਾਂ ਦੀ ਇਹ ਵੀਡੀਓ ਆ ਜਿਹੜੀ ਤੁਸੀਂ ਦੇਖ ਰਹੇ ਹੋ। ਹਜੇ ਵੈੜ ਨੇ ਤਿਆਰ ਹੋਣਾ ਸੀ ਥੋੜਾ, ਪਸ਼ੂ ਕਈ ਵਾਰ ਹਿਲ ਜੁਲ ਨਾਲ ਪਹਿਲਾਂ ਸੂ ਪੈਂਦਾ। ਖੈਰ ਕਰੈਕਟਰ ਚੰਗੇ ਦੀਂਦੇ ਇਹਦੇ ਵੀ, ਹਵਾਨੇ ਦੀ ਬਣਾਵਟ ਬਹੁਤ ਸੋਹਣੀ ਹੈ, ਹਵਾਨਾ ਉੱਤੇ ਹੀ ਦਿਸੂਗਾ ਦੋਸਤੋ ਖੁੱਚਾਂ ਤੋਂ। ਇਹ ਤੋਂ ਬਾਅਦ ਚ ਇੱਕ ਨਗੀਨਾ ਹੀ ਦਿਖਾਉਣੇ ਆ ਵਾਈਟ ਰੰਗ ਦੇ ਵਿੱਚ। ਕਾਲੇ ਬਾਈ, ਕੀ ਡਿਟੇਲ ਹੈ ਇਸ ਵੈੜ ਦੀ?
ਜਗਜੀਤ ਵੀਰੇ ਦੂਜਾ ਸੂਆ ਵੱਛੀ ਆ, ਚਾਰ ਦੰਦ ਕਰਕੇ ਇਹਨੇ ਛਿੱਗ ਦਾ ਇੱਕ ਚੱਕ ਲਿਆ, ਛੇਵਾਂ ਸੱਤਵਾਂ ਅੱਜ ਇਹਨੂੰ ਡੰਗ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। 28-29 ਕਿਲੋ ਦੁੱਧ ਇਹਦੇ ਕੋਲੇ ਅੱਜ ਕੰਡੇ ਦੇ ਚੋਣ ਦਾ, ਜਿੱਥੇ ਮਰਜ਼ੀ ਜਾਵੇ ਰੱਬ ਤੋਂ ਡਰ ਕੇ ਨਾ 45 ਕਿਲੋ ਤੋਂ ਉੱਤੇ ਦੁੱਧ ਦੇ ਦੂ।
ਠੀਕ ਹੈ, ਠੀਕ ਹੈ।
ਤੇ ਬਰੀਡ ਕਰੈਕਟਰ ਇਹਨੂੰ ਇਦਾਂ ਦੇ ਲੱਗੇ ਵੇ ਆ ਪ੍ਰਮਾਤਮਾ ਦੀ ਮਿਹਰ ਨਾਲ ਵੀ ਚਾਰ ਬੰਦੇ ਜੇ ਵਧੀਆ ਆ ਕੇ ਵੀ ਇਹਦੀ ਜਜਿੰਗ ਕਰਨਗੇ ਤਾਂ ਬਰੀਡ ਵਾਲੇ ਪਾਸੇ ਤੇ ਹੱਥ ਨਹੀਂ ਧਰ ਸਕਦੇ।
ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, 2,75,000 ਰੁਪਏ ਦੀ ਵੱਛੀ ਦੇ ਦੇ।
ਖੋਲੀ ਬਾਈ, 275 ਦੀ ਦੱਸੋ। ਇਹਦੇ ਨਾਲ ਮੇਲ ਕਾਫ ਹੈ, ਵੱਛੀ ਹੈ।
ਵੱਛੀ ਹੈ ਵੀਰੇ ਇਹਦੇ ਨਾਲ। ਜੀ ਬਾਈ।
ਸੋ ਦੱਸੋ ਬੱਚਾ ਵੀ ਫੀਮੇਲ ਕਾਫ ਆ। ਚੰਗੇ ਦੁੱਧ ਤੋਂ ਸ਼ੁਰੂਆਤ ਹੈ, ਕਰੈਕਟਰ ਪੂਰੇ ਚੰਗੇ ਦੀਂਦੇ ਆ, ਬਿਊਟੀ ਇਹਦੇ ਚ ਫੁੱਲ ਹੈ। ਦੋ ਨਗ ਹੈ ਇੱਕ ਹਿਸਾਬ ਦੇ, ਕਿਉਂਕਿ ਚੰਗੀ ਗਾਂ ਦੀ ਚੰਗੀ ਵੱਛੀ ਦੀ ਕੀਮਤ ਫੁੱਲ ਹੁੰਦੀ ਹੈ।
ਦੇਖੋ ਬਾਈ ਹੁਣ ਇਹਦੀਆਂ ਰਿਬਸ, ਫੋਰਨ ਦੀ ਗਾਂ ਨਾਲ ਦਾ ਇਹਨੂੰ ਸਟਰਕਚਰ ਲੱਗਾ ਵਾ।
ਹਵਾਨਾ ਅੱਗੋਂ ਪਿੱਛੋਂ ਨੋਟ ਕਰਿਓ। ਹੁਣ ਤੁਸੀਂ ਖੜੀ ਦਾ ਢਾਂਚਾ ਦੇਖੋ, ਪਤਲੀ ਚਮੜੀ ਦੀ ਦੋਸਤੋ ਇਹ ਬਿਲਕੁਲ ਬਹੁਤ ਸੋਹਣੀ ਬਣਤਰ ਇਹਦੀ, ਬਰੀਡ ਕੁਆਲਿਟੀ ਟੌਪ ਦੀ ਦੀਂਹਦੀ ਹੈ। ਬੈਕ ਸਾਈਡ ਤੋਂ ਹਵਾਨਾ ਦੇਖੋ ਤੁਸੀਂ, ਥਣਾਂ ਦੇ ਵਿੱਚ ਬਿੱਥੀ ਦੇਖੋਗੇ ਤੁਸੀਂ, ਉਹ ਵੀ ਬਹੁਤ ਚੰਗੀ ਨਜ਼ਰ ਆਊਗੀ। ਸ਼ੋਅ ਕੁਆਲਿਟੀ ਵਾਲੀ ਇਹ ਵੈੜ ਹੈ। ਲਿਆ ਬਈ ਕਮਾਲ।
ਆ ਜਾ ਪੁੱਤ, ਆ ਜਾ ਬੇਟਾ, ਆ ਜਾ। ਜਿੰਨਾ ਬੋਲ ਲਗੇ ਜਗਜੀਤ ਵੀਰੇ ਇਹਦੇ ਤੇ ਓਨਾ ਥੋੜਾ ਹੈਗਾ। ਹੁਣ ਇਹਨੂੰ ਕਰੈਕਟਰ ਕੱਲਾ ਕੱਲਾ ਦੇਖ ਕੇ ਰੋਕੀ ਪੁੱਤਰ, ਕੱਲਾ ਕੱਲਾ ਕਰੈਕਟਰ ਕੈਮਰੇ 'ਚ ਦਿਖਾਓ ਜੇ ਆ ਜੇ ਤਾਂ ਵਿੱਚ ਵੀ ਕਿੱਦਾਂ ਦੇ ਇਹਨੂੰ ਢੰਗ ਲੱਗੇ ਵੇ ਕਰਮਾਂ ਵਾਲੀ। ਰੋਕ ਪੁੱਤ ਓਏ। ਆ ਵੇਖੋ, ਆਪਾਂ ਰਿਬਸ ਕਹਿ ਦਿੰਨੇ ਆ, ਤਿੰਨੇ ਦੀਆਂ ਪੰਨੇ ਪੰਜੇ ਹੀ ਰਹਿੰਦੀਆਂ ਇਹਦੀਆਂ। ਦੂਜੇ ਬੰਨੀ ਪੇਟਾ ਵੇਖੋ ਕਿੱਡਾ ਸਾਈਜ਼ ਲੱਗਾ ਵਾ। ਬਰੀਕ ਇੰਨੀ ਕੁ ਜ਼ਿਆਦੇ ਆ ਵੀ ਜਿਹਦੇ ਵੀ ਘਰੇ ਜਾ ਵੜੀ ਨਸਲ ਤਾਂ ਸੁਧਾਰਨੀ ਆ, ਦੁੱਧ ਦੇਣਾ, ਬੰਦਾ ਵੀ ਯਾਦ ਕਰੂਗਾ ਵੀ ਠੀਕ ਆ ਮੈਂ ਗਾਂ ਲੈ ਦਿੱਤੀ ਆ ਮੈਨੂੰ।
ਸਹੀ, ਲੈ ਚੱਲ ਬਾਈ ਅੰਦਰ ਨੂੰ। ਸੋ ਇਹ ਦੱਸੋ 6 ਨੰਬਰ ਦੇ ਉੱਤੇ ਤੁਹਾਨੂੰ ਇੱਕ HF ਨਸਲ ਦੀ ਡਾਇਮੰਡ ਪੀਸ ਹੀ ਤੁਹਾਨੂੰ ਦਿਖਾਇਆ, ਇਦਾਂ ਦੀ ਇਹ ਵੈੜ ਹੈ। ਸੋ ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਵਾਂਗੇ ਕਾਲੇ, ਲਾਸਟ ਉੱਤੇ ਬਾਈ 7ਵੇਂ ਨੰਬਰ ਤੇ ਜਿਹੜੀ ਗਾਂ।
ਜਗਜੀਤ ਵੀਰੇ ਇਹ ਦੂਜਾ ਸੂਆ ਗਾਂ ਤੇ ਪ੍ਰਮਾਤਮਾ ਚਾਹਵੇ ਦੁੱਧ ਦੇ ਦੂਗੀ ਐਤਕੀਂ। ਹੁਣ ਇਹਦੀ ਸਟਾਰਟਿੰਗ ਹੋਊ 28-29 ਕਿਲੋ ਦੁੱਧ ਦੀ। ਦੁੱਧ ਪ੍ਰਮਾਤਮਾ ਚਾਹਵੇ ਇਹਨੇ ਰਾਜੀ ਬਾਜੀ ਰਵੇ, ਇਹਨੂੰ ਸਾਹਾਂ ਵਾਲੀ ਨੂੰ ਉਮਰ ਲਾਵੇ ਮਾਲਕ। ਮੇਰੇ ਹਿਸਾਬ ਨਾਲ ਇਹ 45 ਕਿਲੋ ਤੋਂ ਪਲੱਸ ਦੇ ਦੂ। ਆਮ ਘਰੇ ਚੱਲੀ ਗਈ ਫੇਰ ਵੀ 40 ਕਿਲੋ ਦੁੱਧ ਇਹਨੇ ਰਾਜੀ ਬਾਜੀ ਦੇ ਦੇਣਾ ਬਾਈ।
ਠੀਕ ਹੈ।
ਆਜਾ ਪੁੱਤ ਓਏ।
ਇਹਦਾ ਰੇਟ ਕੀ ਰਹਿਣਾ?
ਰੇਟ ਜਗਜੀਤ ਵੀਰੇ ਦਾ 1.5 ਲੱਖ ਰੁਪਏ ਜਿਹੜਾ ਜੈਨੂਅਲ ਪ੍ਰਾਈਸ ਲੈਣਾ।
1.5 ਲੱਖ ਦੀ ਦੋਸਤੋ ਇਹ ਗਾਂ ਮਿਲੂਗੀ। ਬਹੁਤ ਵੱਡੀ ਗਾਂ ਹੈ, ਕੱਦ ਕਾਠ ਦੇਖੋ ਕਰਮ ਵਾਲੀ ਦਾ, ਉੱਚੀ ਲੰਬੀ ਫੁੱਲ ਹੈ। ਕਮਾਲ ਆ ਬਾਈ। ਬਾਕੀ ਜੋ ਇਹਦਾ ਸਟਰਕਚਰ ਆ ਉਹ ਤੁਸੀਂ ਵੀਡੀਓ 'ਚ ਦੇਖ ਲੈਣਾ ਚੰਗੀ ਤਰ੍ਹਾਂ। ਥਣ ਹਵਾਨਾ ਇਹਦਾ ਬਹੁਤ ਸੋਹਣਾ ਦੋਸਤੋ, ਬਹੁਤ ਕੰਮ ਦੀ ਚੀਜ਼ ਹੈ ਥਣ ਹਵਾਨੇ ਵਾਲੇ ਪੱਖ ਤੋਂ। ਬਾਕੀ ਜੋ ਸਟਰਕਚਰ ਆ ਉਹ ਤੁਸੀਂ ਹੁਣ ਦੇਖ ਲਿਓ। ਸੋ ਇਹ ਦੋਸਤੋ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ ਤੇ ਮੈਂ ਤੁਹਾਨੂੰ ਸਾਰੇ ਹੀ ਨਗ ਦਿਖਾਤੇ ਆ। ਤੁਸੀਂ ਤਸੱਲੀ ਕਰੋ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।